ਪਟਿਆਲਾ ਤੋਂ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਪਰਨੀਤ ਕੌਰ, ਉਹਨਾਂ ਦਾ ਘਰ ਆ ਤੇ ਉਹਨਾਂ ਦੇ ਘਰ ਦੇ ਘਿਰਾਓ ਕਰਨ ਦੇ ਲਈ ਕਿਸਾਨ ਜਥੇਬੰਦੀ ਇੱਥੇ ਪਹੁੰਚੀਆਂ ਨੇਗੀਆਂ।
ਕਿ ਸਾਡਾ ਦੱਸੋ ਕਿਆ ਕਸੂਰ ਹੈ? ਅਸੀਂ ਕੋਈ ਗੁਰਬਾਦੀ ਹੈ ਜਿਹੜੇ ਸਾਨੂੰ ਉੱਥੇ ਰੋਕ ਕੇ ਮੂਹਰੇ ਬਿਠਾਇਆ ਹੋਇਆ ਸੌ ਦਿਨ ਤੋਂ, ਵੀ ਸਾਡੇ 'ਚ ਕੋਈ ਦੇਖਿਆ ਕੁਛ, ਅਸੀਂ ਕਰਿਆ ਸੌ ਦਿਨ 'ਚ ਕੋਈ? ਇਹ ਸਵਾਲ ਜਿਹੜੇ ਪੁੱਛਣ ਵਾਸਤੇ ਅਸੀਂ ਸ਼ਾਂਤਮਈ ਢੰਗ ਨਾਲ ਆਏ ਹਾਂ, ਪਰ ਕੋਈ ਸਾਡਾ ਕੋਈ ਸਾ- ਸਾਹਮਣਾ ਹੀ ਨਹੀਂ ਕਰ ਸਕਦਾ, ਪਤਾ ਨਹੀਂ ਕਿਆ ਗੱਲ ਹੈ।
ਭਾਜਪਾ ਦੇ ਲੀਡਰ ਦੇ ਵੱਲੋਂ ਤੁਹਾਡੇ ਨਾਲ ਇੱਥੇ ਰਾਬਤਾ ਕਾਇਮ ਕੀਤਾ ਕੋਈ ਪਰਨੀਤ ਕੌਰ ਜੀ ਦੇ ਨੇੜਲੇ ਕਿਸੇ ਵਿਅਕਤੀ ਦੇ ਵੱਲੋਂ ਤੁਹਾਡੇ ਕੋਲ ਪਹੁੰਚ ਕੀਤੀ ਗਈ ਹੋਵੇ?
ਨਹੀਂ, ਕੋਈ ਕੋਈ ਨਹੀਂ, ਕੋਈ ਪਹੁੰਚ ਨਹੀਂ ਕੀਤੀ।
ਜਿੰਨੇ ਵੀ ਬੀਜੇਪੀ ਦੇ ਕੈਂਡੀਡੇਟ ਖੜੇ ਨੇ, ਉਹਨਾਂ ਦੇ ਘਰਾਂ ਦੇ ਅੱਗੇ ਜਾ ਕੇ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਨਾ ਤੇ ਸਵਾਲ ਕਰਨੇ ਨੇ। ਕਿ ਜਿੱਥੇ ਇਹਨਾਂ ਦਾ ਪ੍ਰੋਗਰਾਮ ਹੁੰਦਾ ਸੀਗਾ, ਅਸੀਂ ਉੱਥੇ ਜਾਂਦੇ ਸੀਗੇ ਤਾਂ ਬੀਜੇਪੀ ਦੇ ਲੀਡਰਾਂ ਵੱਲੋਂ ਆਰੋਪ ਲਾਇਆ ਜਾਂਦਾ ਸੀਗਾ ਕਿ ਜਾਣ ਬੁੱਝ ਕੇ ਸਾਡੇ ਪ੍ਰੋਗਰਾਮ ਖਰਾਬ ਕਰਦੇ ਨੇ। ਨਾ ਅਸੀਂ ਤੁਹਾਡਾ ਪ੍ਰੋਗਰਾਮ ਖਰਾਬ ਕਰਦੇ ਹਾਂ, ਨਾ ਜਿੱਥੇ ਤੁਸੀਂ ਰੈਲੀ ਰੱਖੋਗੇ ਅਸੀਂ ਉਹ ਰੈਲੀ ਖਰਾਬ ਕਰਾਂਗੇ। ਅਸੀਂ ਤੁਹਾਡੇ ਘਰਾਂ 'ਚ ਆਵਾਂਗੇ। ਸ਼ੰਭੂ ਬੈਰੀਕੇਡਿੰਗ ਕਰਕੇ, ਖਨੌਰੀ ਬਾਰਡਰ ਤੇ ਬੈਰੀਕੇਡਿੰਗ ਕਰਕੇ ਤੁਸੀਂ ਉਹਨਾਂ ਦੇ ਉੱਤੇ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਇੱਥੇ ਤੱਕ ਕਿ ਸਾਡੇ ਨੌਜਵਾਨ ਵੀਰ ਸ਼ੁਭਕਰਨ ਨੂੰ ਸ਼ਹੀਦ ਕੀਤਾ। ਤੁਹਾਡੀ ਕਿਤੇ ਨਾ ਕਿਤੇ ਕੋਈ ਗੱਲਬਾਤ ਬਣਦੀ ਹੈ, ਤੁਸੀਂ ਬੀਜੇਪੀ 'ਚ ਬੈਠੇ ਹੋ ਤਾਂ ਹੀ ਤੁਹਾਨੂੰ ਟਿਕਟ ਦਿੱਤੀ ਹੈ। ਤੁਸੀਂ ਸਾਡੀ ਗੱਲ ਆਪਦੇ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚਾ ਸਕਦੇ ਹੋ। ਅੱਜ ਇਹਨਾਂ ਦੇ ਦਰਾਂ ਤੇ ਆਏ ਸੀਗੇ ਕਿ ਅਸੀਂ ਕੋਈ ਪ੍ਰੋਗਰਾਮ ਨਹੀਂ ਖਰਾਬ ਕਰਨਾ ਚਾਹੁੰਦੇ, ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਤੁਹਾਡੇ ਦਰਵਾਜ਼ੇ ਤੇ ਬੈਠ ਕੇ, ਜੇ ਤੁਸੀਂ ਸਾਡੇ ਪੰਜ ਆਗੂ ਕਹਿੰਦੇ ਹੋ, ਪੰਜ ਆਗੂ ਸਾਹਿਬਾਨ ਸਾਡੇ ਅੱਗੇ ਜਾ ਕੇ ਗੱਲ ਕਰ ਲੈਣਗੇ।
ਉਹ ਕਹਿੰਦੇ ਜੇਕਰ ਕਿਸਾਨਾਂ ਦੇ ਕੋਈ ਮੁੱਦਿਆਂ ਦੀ ਹੱਲ ਕਰ ਸਕਦਾ ਤਾਂ ਉਹ ਭਾਜਪਾ ਕਰ ਸਕਦੀ ਹੈ, ਤੇ ਇਹ ਵੀ ਗੱਲ ਕਹਿ ਰਹੇ ਨੇ ਵੀ ਅਸੀਂ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਸਾਰੇ ਮੁੱਦੇ ਹੱਲ ਕਰਾਂਗੇ।
ਦੋ ਹਜ਼ਾਰ ਵੀਹ ਤੋਂ ਲੈ ਕੇ ਇੱਕੀ ਤੱਕ ਸਾਡਾ ਧਰਨਾ ਚੱਲਿਆ। ਇੱਕ ਸਾਲ ਧਰਨਾ ਚੱਲਣ ਤੋਂ ਬਾਅਦ ਸਾਡੇ ਨਾਲ ਮੰਗਾਂ ਲਿਖਤੀ ਲਿਖ ਕੇ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਸੀ ਕਿ ਉਹਨਾਂ ਨੇ ਸਾਨੂੰ ਵਿਸ਼ਵਾਸ ਦੇ ਕੇ ਦਿੱਤਾ ਸੀਗਾ ਕਿ ਅਸੀਂ ਸਾਰੀਆਂ ਗੱਲਾਂ ਪੂਰੀਆਂ ਕਰਾਂਗੇ। ਦੋ ਸਾਲ ਸਮਾਂ ਵੇਟ ਕਰਕੇ ਉਹ ਤੋਂ ਬਾਅਦ ਅਸੀਂ ਆਪਦਾ ਦਿੱਲੀ ਕੂਚ ਦਾ ਫੈਸਲਾ ਕੀਤਾ। ਦੋ ਮਹੀਨੇ ਪਹਿਲਾਂ ਅਸੀਂ ਕਾਲ ਦਿੱਤੀ ਹੈ ਕਿ ਇਹਨਾਂ ਦੇ ਕੋਲ ਵਾਕਈ ਲੋਕਾਂ ਦੀ ਗੱਲਾਂ ਦੇ ਜਵਾਬ ਨਹੀਂ ਹੈਗੇ, ਪੰਜਾਬ ਦੇ ਲੋਕਾਂ ਦੇ ਇਹਨਾਂ ਦੇ ਕੋਲ ਜਵਾਬ ਨਹੀਂ, ਇਹ ਸੱਤਾ ਦੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਹੈਗੇ।
ਕਿਸਾਨ ਯੂਨੀਅਨ ਦੇ ਵੱਲੋਂ ਅੱਜ ਪਟਿਆਲਾ ਤੋਂ ਭਾਜਪਾ ਦੇ ਉਮੀਦਵਾਰ ਪਰਨੀਤ ਕੌਰ ਦੇ ਘਰ ਦੇ ਬਾਹਰ ਇਹ ਡੇਰਾ ਲਗਾਇਆ ਗਿਆ, ਰੈਲੀ, ਰੋਸ ਰੈਲੀ ਹੋ ਰਹੀ ਹੈ। ਕੀ ਕਾਰਨ ਹੈ, ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ, ਮੈਂ ਪਹਿਲਾਂ ਕੈਮਰਾਮੈਨ ਨੂੰ ਕਹਾਂਗਾ, ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਸ਼ੁਰੂ ਹੋ ਚੁੱਕੀ ਹੈ, ਕਿਸ ਤਰੀਕੇ ਨਾਲ ਕਿਸਾਨ ਇੱਥੇ ਜੁੜੇ ਹੋਏ ਨੇ। ਸਟੇਜ ਲੱਗ ਚੁੱਕੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਵੱਡੇ ਟਿੱਪਰ ਲਗਾ ਕੇ ਕਿਸਾਨਾਂ ਦਾ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ ਕਿ ਇੱਥੋਂ ਸਿਰਫ ਕੁਝ ਫਰਲਾਂਗ ਦੀ ਦੂਰੀ ਦੇ ਉੱਪਰ ਪਟਿਆਲਾ ਤੋਂ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਪਰਨੀਤ ਕੌਰ, ਉਹਨਾਂ ਦਾ ਘਰ ਆ ਤੇ ਉਹਨਾਂ ਦੇ ਘਰ ਦੇ ਘਿਰਾਓ ਕਰਨ ਦੇ ਲਈ ਕਿਸਾਨ ਜਥੇਬੰਦੀ ਇੱਥੇ ਪਹੁੰਚੀਆਂ ਨੇਗੀਆਂ। ਸੋ ਜੀ ਕੈਮਰਾਮੈਨ ਮੈਂ ਗੁਜ਼ਾਰਿਸ਼ ਕਰਾਂਗਾ ਸਾਰੇ ਉੱਧਰ ਸਟੇਜ ਵੀ ਦਿਖਾ ਦੇਣਗੇ। ਕਿਸਾਨ ਆਪਣੇ ਝੰਡੇ ਲੈ ਕੇ ਇੱਥੇ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਵੀ ਸ਼ੁਰੂ ਕਰ ਹੋ ਚੁੱਕੀ ਹੈਗੀ। ਸੋ ਇੱਧਰ ਨਾਲ ਸਾਡੇ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਕੁਝ ਕਿਸਾਨ ਆਗੂ ਜੁੜੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ।
ਲਗਾਤਾਰ ਕਿਸਾਨਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਹੁੰਦਾ ਨਜ਼ਰ ਆ ਰਿਹਾ। ਸੋ ਕਾਲ ਆ ਗਈ ਭਾਰਤੀ ਕਿਸਾਨ ਯੂਨੀਅਨ ਦੀ। ਸਾਡੇ ਨਾਲ ਕੁਝ ਕਿਸਾਨ ਆਗੂ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਮਾਨ ਸਿੰਘ ਰਾਜਪੁਰਾ, ਵਿੱਤ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਇਹ ਸਰ ਅੱਜ ਜਿਹੜੀ ਕਾਲ ਹੈਗੀ ਕਿਸਾਨਾਂ ਦੀ, ਇਹ ਕਿਸ ਮੱਦੇ ਨਜ਼ਰ ਕਾਲ ਰੱਖੀ ਗਈ ਅੱਜ?
ਇਹ ਕਾਲ ਸਾਰੇ ਪੰਜਾਬ 'ਚ ਹੈ ਜੀ, ਜਿੰਨੇ ਵੀ ਐਮਪੀ ਖੜੇ ਨੇ ਭਾਜਪਾ ਦੇ, ਉਹਨਾਂ ਦੇ ਘਰਾਂ ਮੂਹਰੇ ਅਸੀਂ ਸ਼ਾਂਤਮਈ ਉਹਦੇ ਨਾਲ ਆਪਣੇ ਪ੍ਰਸ਼ਨ ਪੁੱਛਣ ਆਏ ਹਾਂ ਕਿ ਸਾਡਾ ਦੱਸੋ ਕਿਆ ਕਸੂਰ ਹੈ, ਅਸੀਂ ਕੋਈ ਗੁਰਬਾਦੀ ਹੈ ਜਿਹੜੇ ਸਾਨੂੰ ਉੱਥੇ ਰੋਕ ਕੇ ਮੂਹਰੇ ਬਿਠਾਇਆ ਹੋਇਆ ਸੌ ਦਿਨ ਤੋਂ, ਵੀ ਸਾਡੇ 'ਚ ਕੋਈ ਦੇਖਿਆ ਕੁਛ ਅਸੀਂ ਕਰਿਆ ਸੌ ਦਿਨ 'ਚ ਕੋਈ ਕੋਈ ਖਰਾਬੀ ਕੋਈ ਕੁਛ ਕਰ ਗਏ ਜਿਹੜੇ ਜਿਹੜੇ ਜੇ ਖਰਾਬ ਸੀ ਅਸੀਂ ਕੋਈ ਇੱਥੇ ਵੀ ਕੁਛ ਕਰਦੇ। ਇਹ ਸਵਾਲ ਜਿਹੜੇ ਪੁੱਛਣ ਵਾਸਤੇ ਅਸੀਂ ਸ਼ਾਂਤਮਈ ਢੰਗ ਨਾਲ ਆਏ ਹਾਂ, ਪਰ ਕੋਈ ਸਾਡਾ ਸਾਹਮਣਾ ਹੀ ਨਹੀਂ ਕਰ ਸਕਦਾ। ਪਤਾ ਨਹੀਂ ਕਿਆ ਗੱਲ ਹੈ, ਡਰਦੇ ਨਹੀਂ, ਤੁਹਾਡੇ ਸਾਹਮਣੇ ਅਸੀਂ ਸ਼ਾਂਤਮਈ ਬੈਠੇ ਹਾਂ।
ਸੋ ਅੱਜ ਜੇਕਰ ਗੱਲ ਕਰੀਏ, ਕੋਈ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਤੁਹਾਡੇ ਤੋਂ ਕੋਈ ਮੰਗ ਪੱਤਰ ਜਾਂ ਤੁਹਾਡੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ?
ਮੰਗ ਪੱਤਰ ਦਾ ਅਸੀਂ ਕਿਆ ਦੇਣਾ, ਮੰਗ ਪੱਤਰ ਦਾ ਹਲੇ ਕਿਹੜਾ ਉੱਥੇ ਕੋਈ ਸਰਕਾਰ ਹੈ ਕਿਤੇ ਮੰਗ ਪੱਤਰ ਦੇਣਾ। ਅਸੀਂ ਤਾਂ ਜਿਹੜੇ ਖੜੇ ਨੇ ਸਾਡੇ ਮਹਾਰਾਣੀ ਸਾਹਿਬਾਂ, ਉਹਨਾਂ ਨੂੰ ਸਵਾਲ ਕਰਨੇ ਸੀ ਉੱਥੇ ਵੀ ਅਸੀਂ ਸਾਨੂੰ ਇਹ ਦੱਸੋ ਵੀ ਅਸੀਂ ਦਿੱਲੀ ਜਾਣੇ ਤੇ ਸਾਨੂੰ ਇੱਥੇ ਕਿਉਂ ਬਿਠਾਇਆ ਹੋਇਆ।
ਕੋਈ ਭਾਜਪਾ ਦੇ ਲੀਡਰ ਦੇ ਵੱਲੋਂ ਤੁਹਾਡੇ ਨਾਲ ਇੱਥੇ ਰਾਬਤਾ ਕਾਇਮ ਕੀਤਾ ਕੋਈ?
ਨਹੀਂ, ਕੋਈ ਕੋਈ
parneet ਕੌਰ ਜੀ ਦੇ ਨੇੜਲੇ ਕਿਸੇ ਵਿਅਕਤੀ ਦੇ ਵੱਲੋਂ ਤੁਹਾਡੇ ਕੋਲ ਪਹੁੰਚ ਕੀਤੀ ਗਈ ਹੋਵੇ?
ਨਹੀਂ, ਕੋਈ ਪਹੁੰਚ ਨਹੀਂ ਕੀਤੀ ਗਈ, ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਹੈ, ਪਰ ਪ੍ਰਸ਼ਾਸਨ ਬੈਠਾ, ਅਸੀਂ ਬੈਠੇ ਹਾਂ।
ਸੋ ਕਹਿ ਰਹੇ ਨੇ ਵੀ ਪ੍ਰਸ਼ਾਸਨ ਬੈਠਾ, ਅਜੇ ਤੱਕ parneet ਕੌਰ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਜਾਂ ਉਹਨਾਂ ਦੇ ਕਿਸੇ ਵੀ ਲੀਡਰ ਦੇ ਵੱਲੋਂ, ਭਾਜਪਾ ਲੀਡਰ ਵੱਲੋਂ ਇਹਨਾਂ ਤੱਕ ਪਹੁੰਚ ਨਹੀਂ ਕੀਤੀ ਕਿ ਸਾਡੇ ਨਾਲ ਕੁਝ ਹੋਰ ਬਾਈ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰ ਕੀ ਨਾਮ ਹੈ ਜੀ?
ਮੇਰਾ ਮਨਪ੍ਰੀਤ ਸਿੰਘ, ਬੀਕੇ ਏਕਤਾ ਸਿੱਧੂਪੁਰ ਯੂਥ ਜ਼ਿਲ੍ਹਾ ਕਨਵੀਨਰ।
ਸਰ ਜਿਹੜਾ ਅੱਜ ਇਹ ਇਕੱਠ ਹੋਇਆਗਾ ਇਹ ਕਿਸ ਮੱਦੇ ਨਜ਼ਰ ਹੋਇਆ ਤੇ ਇਹ ਇਕੱਠ ਕਦੋਂ ਤੱਕ ਚੱਲਦਾ ਰਹੇਗਾ? ਜਿਹੜੀ ਤੁਹਾਡੀ ਕਾਲ ਹੈਗੀ ਜਾਂ ਅੱਜ ਦੀ ਜਿਹੜੀ ਇਹ ਰੈਲੀ ਹੈ, ਰੋਸ ਪ੍ਰਦਰਸ਼ਨ ਹੈ, ਕਦੋਂ ਤੱਕ ਚੱਲੇਗਾ?
ਇਹ ਸਾਡਾ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਸੀਗਾ ਉਹ ਚਾਰ ਵਜੇ ਤੱਕ ਹੈ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਾਲ ਸੀਗੀ ਕਿ ਅਠਾਈ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬੀਜੇਪੀ ਦੇ ਕੈਂਡੀਡੇਟ ਖੜੇ ਨੇ ਉਹਨਾਂ ਦੇ ਘਰਾਂ ਦੇ ਅੱਗੇ ਜਾ ਕੇ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਨਾ ਤੇ ਸਵਾਲ ਕਰਨੇ ਨੇ, ਕਿਉਂਕਿ ਸਾਨੂੰ ਉਹਨਾਂ ਦੇ ਘਰਾਂ ਦੇ ਅੱਗੇ ਤਾਂ ਆਉਣਾ ਪਿਆ, ਜੇਕਰ ਅਸੀਂ ਜਿੱਥੇ ਇਹਨਾਂ ਦਾ ਪ੍ਰੋਗਰਾਮ ਹੁੰਦਾ ਸੀਗਾ ਅਸੀਂ ਉੱਥੇ ਜਾਂਦੇ ਸੀਗੇ ਤਾਂ ਬੀਜੇਪੀ ਦੇ ਲੀਡਰਾਂ ਵੱਲੋਂ ਆਰੋਪ ਲਾਇਆ ਜਾਂਦਾ ਸੀ ਕਿ ਜਾਣ ਬੁੱਝ ਕੇ ਸਾਡੇ ਪ੍ਰੋਗਰਾਮ ਖਰਾਬ ਕਰਦੇ ਨੇ, ਵੀ ਇਹ ਪੰਜਾਬ ਦੇ ਵਿੱਚ ਜਿਹੜਾ ਇਹ ਇੱਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਅਸੀਂ ਉੱਥੇ ਵੀ ਦੇਖ ਲਿਆ, ਉੱਥੇ ਇਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਚੈਲੰਜ ਕਰਕੇ ਚੰਡੀਗੜ੍ਹ ਟਾਈਮ ਰੱਖਿਆ, ਉੱਥੇ ਵੀ ਇਹ ਆਏ ਨਹੀਂ ਹੈਗੇ। ਅਸੀਂ ਫਿਰ ਇਹ ਗੱਲ ਕਰੀ ਸੀ ਵੀ ਨਾ ਅਸੀਂ ਤੁਹਾਡਾ ਪ੍ਰੋਗਰਾਮ ਖਰਾਬ ਕਰਦੇ ਹਾਂ, ਨਾ ਜਿੱਥੇ ਤੁਸੀਂ ਰੈਲੀ ਰੱਖੋਗੇ ਅਸੀਂ ਉਹ ਰੈਲੀ ਖਰਾਬ ਕਰਾਂਗੇ। ਅਸੀਂ ਤੁਹਾਡੇ ਘਰਾਂ 'ਚ ਆਵਾਂਗੇ, ਤੁਹਾਡੇ ਘਰਾਂ ਦੇ ਅੱਗੇ ਖੜ੍ਹ ਕੇ ਅਸੀਂ ਤੁਹਾਡੇ ਕੋਲੋਂ ਜਿਹੜੇ ਸਾਡੇ ਸਵਾਲ ਨੇ ਕਿ ਜਦੋਂ ਪੰਜਾਬ ਦਾ ਕਿਸਾਨ ਦਿੱਲੀ ਆਪ ਦੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੇ ਲਈ ਦਿੱਲੀ ਜਾ ਰਿਹਾ ਸੀਗਾ ਤਾਂ ਤੁਸੀਂ ਸ਼ੰਭੂ ਬੈਰੀਕੇਟਿੰਗ ਕਰਕੇ, ਖਨੌਰੀ ਬਾਰਡਰ ਤੇ ਬੈਰੀਕੇਟਿੰਗ ਕਰਕੇ ਤੁਸੀਂ ਉਹਨਾਂ ਦੇ ਉੱਤੇ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਇੱਥੇ ਤੱਕ ਕਿ ਸਾਡੇ ਨੌਜਵਾਨ ਵੀਰ ਸ਼ੁਭਕਰਨ ਨੂੰ ਸ਼ਹੀਦ ਕੀਤਾ, ਵੀ ਉਹਨਾਂ ਦਾ ਕਸੂਰ ਕੀ ਸੀਗਾ? ਤੁਸੀਂ ਅੱਜ ਬੀਜੇਪੀ ਦੇ ਵਿੱਚ ਤੁਹਾਡੀ ਕਿਤੇ ਨਾ ਕਿਤੇ ਕੋਈ ਗੱਲਬਾਤ ਬਣਦੀ ਹੈ, ਤੁਸੀਂ ਬੀਜੇਪੀ 'ਚ ਬੈਠੇ ਹੋ ਤਾਂ ਹੀ ਤੁਹਾਨੂੰ ਟਿਕਟ ਦਿੱਤੀ ਹੈ, ਤੁਸੀਂ ਸਾਡੀ ਗੱਲ ਆਪਦੇ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚਾ ਸਕਦੇ ਹੋ, ਬੀਜੇਪੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਉਹਦੇ ਤੱਕ ਪਹੁੰਚਾ ਸਕਦੇ ਹੋ। ਸੋ ਅਸੀਂ ਇਹ ਸਾਰੀਆਂ ਗੱਲਾਂ ਦੇ ਸਵਾਲ ਲੈ ਕੇ ਇਹਨਾਂ ਦੇ ਦਰਾਂ ਤੇ ਆਏ ਸੀਗੇ। ਸੋ ਅਸੀਂ ਦੇਖਿਆ ਕਿ ਪ੍ਰਸ਼ਾਸਨ ਨੇ ਬੜਾ ਤਾਮਜਾਮ ਕੀਤਾ ਹੋਇਆ ਕਿ ਸਾਨੂੰ ਉਹਨਾਂ ਦੇ ਘਰ ਤੱਕ ਵੀ ਨਹੀਂ ਜਾਣ ਦਿੱਤਾ ਗਿਆ। ਸੋ ਅਸੀਂ ਫੈਸਲਾ ਲਿਆ ਕਿ ਅਸੀਂ ਇੱਥੇ ਹੀ ਬੈਠ ਕੇ ਅਸੀਂ ਵੇਟ ਕਰਾਂਗੇ ਮਹਾਰਾਣੀ ਸਾਹਿਬਾਨਾਂ ਦੀ ਕਿ ਉਹ ਚਾਰ ਵਜੇ ਤੱਕ ਹੋ ਸਕਦਾ ਕਿ ਸਾਡੇ ਸਵਾਲਾਂ ਦੇ ਜਵਾਬ ਉਹਨਾਂ ਦੇ ਕੋਲ ਹੋਣ, ਹੋ ਸਕਦਾ ਕਿ ਪੰਜਾਬ ਦੇ ਜਿੰਨੇ ਵੀ ਬੀਜੇਪੀ ਦੇ ਲੀਡਰ ਨੇ ਜਾਂ ਬੀਜੇਪੀ ਦੇ ਵਰਕਰ ਨੇ ਉਹਨਾਂ ਦੇ ਕੋਲ ਸਾਡੇ ਗੱਲਾਂ ਦੇ ਜਵਾਬ ਹੋਣ, ਉਹ ਆ ਕੇ ਸਾਡੀਆਂ ਗੱਲਾਂ ਦੇ ਜਵਾਬ ਦੇ ਦੇਣ ਤਾਂ ਅਸੀਂ ਆਪਦਾ ਧਰਨਾ ਸਮਾਪਤ ਕਰਕੇ ਜਾਈਏ।
ਕੋਈ ਬੀਜੇਪੀ ਦਾ ਲੀਡਰ ਜਾਂ ਪ੍ਰਨੀਤ ਕੌਰ ਦਾ ਕੋਈ ਨੇੜਲਾ ਹੁਣ ਤੱਕ, ਕਿਉਂਕਿ ਤੁਸੀਂ ਘਰ ਦੇ ਬਿਲਕੁਲ ਨੇੜੇ ਪਹੁੰਚੇ ਹੋ, ਉਹਨਾਂ ਦੇ ਵੱਲੋਂ ਤੁਹਾਡੇ ਨਾਲ ਕਿਸੇ ਨਾਲ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਹਾਲੇ ਤੱਕ ਤਾਂ ਨਾ ਸਾਡੇ ਕੋਲ ਕੋਈ ਪ੍ਰਸ਼ਾਸਨ ਅਧਿਕਾਰੀ ਦੀ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੈ, ਨਾ ਕਿਸੇ ਬੀਜੇਪੀ ਦੇ ਕਿਸੇ ਵਰਕਰ ਦੀ ਜਾਂ ਕਿਸੇ ਆਗੂ ਦੀ ਜਾਂ ਮਹਾਰਾਣੀ ਸਾਹਿਬਾਨ ਦੀ, ਕਿਸੇ ਦੀ ਵੀ ਕੋਈ ਸਾਡੇ ਕੋਲ ਹਾਲੇ ਤੱਕ ਇੱਦਾਂ ਦੀ ਕੋਈ ਕਾਲ ਨਹੀਂ ਆਈ ਕਿ ਉਹ ਕਿ ਸਾਡੀ ਕੋਈ ਗੱਲਬਾਤ ਕਰਨ ਜਾਂ ਸਾਡੀਆਂ ਗੱਲਾਂ ਦੇ ਜਵਾਬ ਦੇਣ। ਸੋ ਇਹਨਾਂ ਗੱਲਾਂ ਨੂੰ ਲੈ ਕੇ ਹੀ ਅਸੀਂ ਅੱਜ ਇਹਨਾਂ ਦੇ ਦਰਾਂ ਤੇ ਆਏ ਸੀਗੇ ਕਿ ਅਸੀਂ ਕੋਈ ਪ੍ਰੋਗਰਾਮ ਨਹੀਂ ਖਰਾਬ ਕਰਨਾ ਚਾਹੁੰਦੇ, ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਤੁਹਾਡੇ ਦਰਵਾਜ਼ਿਆਂ ਤੇ ਬੈਠ ਕੇ, ਜੇ ਤੁਸੀਂ ਸਾਡੇ ਪੰਜ ਆਗੂ ਕਹਿੰਦੇ ਹੋ, ਪੰਜ ਆਗੂ ਸਾਹਿਬਾਨ ਸਾਡੇ ਅੱਗੇ ਜਾ ਕੇ ਗੱਲ ਕਰ ਲੈਣਗੇ, ਜੇ ਤੁਸੀਂ ਦੋ ਆਗੂ ਕਹਿੰਦੇ ਹੋ, ਦੋ ਅੱਗੇ ਜਾ ਕੇ ਗੱਲ ਕਰ ਲੈਣਗੇ, ਪਰ ਉਹ ਸਾਡੀਆਂ ਗੱਲਾਂ ਦੇ ਜਵਾਬ ਦੇਣ ਜੋ ਸਾਡੇ ਨਾਲ ਇਹਨਾਂ ਨੇ ਕੀਤਾ, ਜੋ ਸਾਡੇ ਨਾਲ ਹੁਣ ਤੱਕ ਵਾਅਦੇ ਵੀ ਕੀਤੇ, ਵਾਅਦਾ ਖਿਲਾਫੀਆਂ ਵੀ ਹੋਈਆਂ ਨੇ, ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਵੀ ਚੱਲੀਆਂ ਨੇ, ਉਹ ਸਾਰੀਆਂ ਗੱਲਾਂ ਦਾ ਜਵਾਬ ਦੇ ਦੇਣ ਤੇ ਸਾਡੀ ਜਿਹੜੀ ਮੰਗ ਗੱਲ ਨੂੰ ਉੱਪਰ ਲੀਡਰਸ਼ਿਪ ਤੱਕ ਪਹੁੰਚਾ ਦੇਣ।
ਪਰ ਭਾਜਪਾ ਦੇ ਜਿਹੜੇ ਲੀਡਰ ਨੇ, ਪੰਜਾਬ ਲੈਵਲ ਦੀ ਆਪਾਂ ਗੱਲ ਕਰੀਏ, ਉਹ ਕਹਿ ਰਹੇ ਨੇ ਵੀ ਕਿਸਾਨਾਂ ਦਾ ਇਹ ਤਰੀਕਾ ਗਲਤ ਨਹੀਂ ਜਾਂ ਫਿਰ ਕਿਸਾਨਾਂ ਦਾ ਟਾਈਮ ਗਲਤ ਹੈਗਾ। ਉਹ ਕਹਿ ਰਹੇ ਨੇ ਜੇਕਰ ਕਿਸਾਨਾਂ ਦੇ ਕੋਈ ਮੁੱਦਿਆਂ ਦੀ ਹੱਲ ਕਰ ਸਕਦਾ ਤਾਂ ਉਹ ਭਾਜਪਾ ਕਰ ਸਕਦੀ ਹੈ, ਤੇ ਇਹ ਵੀ ਗੱਲ ਕਹਿ ਰਹੇ ਨੇ ਵੀ ਅਸੀਂ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਸਾਰੇ ਮੁੱਦੇ ਹੱਲ ਕਰਾਂਗੇ। ਫਿਰ ਕਿਵੇਂ ਦੇਖ ਰਹੇ ਹੋ?
ਸਰ, ਦੋ ਹਜ਼ਾਰ ਵੀਹ ਤੋਂ ਲੈ ਕੇ ਇੱਕੀ ਤੱਕ ਸਾਡਾ ਧਰਨਾ ਚੱਲਿਆ। ਇੱਕ ਸਾਲ ਧਰਨਾ ਚੱਲਣ ਤੋਂ ਬਾਅਦ ਸਾਡੇ ਨਾਲ ਮੰਗਾਂ ਲਿਖਤੀ ਲਿਖ ਕੇ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਸੀਗੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦੇ ਕੇ ਦਿੱਤਾ ਸੀਗਾ ਕਿ ਅਸੀਂ ਸਾਰੀਆਂ ਗੱਲਾਂ ਪੂਰੀਆਂ ਕਰਾਂਗੇ। ਉਹ ਤੋਂ ਬਾਅਦ ਦੋ ਸਾਲ ਦਾ ਸਮਾਂ ਅਸੀਂ ਫਿਰ ਦੇ ਕੇ ਰੱਖਿਆ। ਉਹ ਦੋ ਸਾਲ ਦੇ ਸਮੇਂ ਦੇ ਵਿੱਚ ਨਾ ਬੀਜੇਪੀ ਦੇ ਕਿਸੇ ਵਰਕਰ ਨੇ, ਨਾ ਬੀਜੇਪੀ ਦੀ ਕਿਸੇ ਲੀਡਰਸ਼ਿਪ ਨੇ, ਨਾ ਜਿਹੜੀਆਂ ਉਹ ਕਮੇਟੀ ਬਣੀ ਸੀਗੀ ਉਹਨੇ ਕਿਸਾਨਾਂ ਤੱਕ ਕਿਸੇ ਤਰ੍ਹਾਂ ਦੀ ਕੋਈ ਪਹੁੰਚ ਰੱਖਣ ਦੀ ਗੱਲ ਕਰੀਏ। ਦੋ ਸਾਲ ਸਮਾਂ ਵੇਟ ਕਰਕੇ ਉਹ ਤੋਂ ਬਾਅਦ ਅਸੀਂ ਆਪਦਾ ਦਿੱਲੀ ਕੂਚ ਦਾ ਫੈਸਲਾ ਕੀਤਾ। ਦੋ ਮਹੀਨੇ ਪਹਿਲਾਂ ਅਸੀਂ ਕਾਲ ਦਿੱਤੀ ਹੈ, ਉਹ ਦੋ ਮਹੀਨੇ ਦੇ ਵਿੱਚ ਆ ਕੇ ਸਾਡੇ ਨਾਲ ਮੀਟਿੰਗਾਂ ਕਰ ਲੈਂਦੇ, ਸਾਡੇ ਲੀਡਰ ਸਾਹਿਬਾਨ ਦੇ ਨਾਲ ਮੀਟਿੰਗਾਂ ਕਰ ਲੈਂਦੇ, ਸਾਨੂੰ ਵਿਸ਼ਵਾਸ ਦਵਾ ਦੇ। ਉਸ ਸਮੇਂ ਤਾਂ ਉਹ ਸੱਤਾ ਦੇ ਵਿੱਚ ਸੀਗੇ, ਉਸ ਸਮੇਂ ਤਾਂ ਉਹਨਾਂ ਦੀ ਸਰਕਾਰ ਮੌਜੂਦ ਸੀਗੀ, ਵਾਅਦੇ ਕੀਤੇ ਸੀਗੇ ਉਹ ਪੂਰੇ ਉਹਨਾਂ ਨੇ ਕਰਨੇ ਸੀਗੇ। ਜਦੋਂ ਇੱਕ ਇਨਸਾਨ ਨੇ ਵਾਅਦਾ ਕੀਤਾ, ਆਪਾਂ ਉਹਨਾਂ ਦੇ ਕਾਰਜਕਾਲ ਦੇ ਟਾਈਮ ਦੇ ਵਿੱਚ ਹੀ ਆਪਾਂ ਉਹਨਾਂ ਤੋਂ ਸਮੇਂ ਦੇ ਵਿੱਚ ਹੀ ਆਪਾਂ ਪੂਰਾ ਕਰਾ ਸਕਦੇ ਹਾਂ, ਨਾ ਕਿ ਵੋਟਾਂ ਤੋਂ ਬਾਅਦ। ਸੋ ਇਸ ਕਰਕੇ ਅਸੀਂ ਵੋਟਾਂ ਤੋਂ ਪਹਿਲਾਂ ਜਿਹੜਾ ਸਾਡਾ ਧਰਨਾ ਸੀਗਾ ਉਹ ਸਹੀ ਸਮਝਿਆ, ਜਿਹਦੇ ਕਰਕੇ ਅਸੀਂ ਇਹ ਧਰਨਾ ਲਾਇਆ ਸੀਗਾ ਕਿ ਹੋ ਸਕਦਾ ਸਾਡੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਨੇ ਸਰਕਾਰ ਨੇ ਉਹ ਪੂਰੀਆਂ ਹੋ ਜਾਣ। ਉਹਨਾਂ ਨੂੰ ਮਨਾਉਣ ਦੇ ਲਈ ਅਸੀਂ ਆਪਦਾ ਜਿਹੜਾ ਇਹ ਧਰਨਾ ਸੀਗਾ ਉਹ ਕੀਤਾ ਸੀਗਾ।
ਤੁਸੀਂ ਅੱਜ ਚਾਰ ਵਜੇ ਦੀ ਗੱਲ ਕੀਤੀ ਵੀ ਚਾਰ ਵਜੇ ਤੱਕ ਤੁਹਾਡਾ ਇਹ ਧਰਨਾ ਚੱਲੇਗਾ। ਜੇਕਰ ਚਾਰ ਵਜੇ ਤੱਕ parneet ਕੌਰ ਜਿਹੜੇ ਉਮੀਦਵਾਰ ਨੇ ਭਾਜਪਾ ਦੇ ਪਟਿਆਲਾ ਤੋਂ, ਉਹਨਾਂ ਦੇ ਵੱਲੋਂ ਜਾਂ ਉਹਨਾਂ ਦੀ ਪਾਰਟੀ ਦੇ ਵੱਲੋਂ, ਕੋਈ ਭਾਜਪਾ ਦੇ ਲੀਡਰ ਦੇ ਵੱਲੋਂ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਤਾਂ ਫਿਰ ਕਿਸਾਨਾਂ ਦਾ ਅਗਲਾ ਰੁੱਖ ਕੀ ਰਹਿਣ ਵਾਲਾ ਹੈ?
ਦੇਖੋ, ਅਗਲਾ ਰੁੱਖ ਤਾਂ ਜਿਹੜਾ ਸਾਡਾ ਇਹ ਕੋਈ ਪੱਕਾ ਮੋਰਚਾ ਲਾਉਣ ਦਾ ਨਹੀਂ ਸੀਗਾ। ਸਿਰਫ ਸਾਡਾ ਮੋਰਚਾ ਇਹੀ ਸੀਗਾ ਕਿ ਅਸੀਂ ਜਿਹੜੇ ਇਹਨਾਂ ਤੋਂ ਆਪਣੇ ਸਵਾਲਾਂ ਦੇ ਜਵਾਬ ਲੈਣੇ ਨੇ। ਅਸੀਂ ਫਿਰ ਇਹੀ ਚੀਜ਼ ਸਮਝਾਂਗੇ ਕਿ ਇਹਨਾਂ ਦੇ ਕੋਲ ਵਾਕਈ ਲੋਕਾਂ ਦੀ ਗੱਲਾਂ ਦੇ ਜਵਾਬ ਨਹੀਂ ਹੈਗੇ, ਪੰਜਾਬ ਦੇ ਲੋਕਾਂ ਦੇ ਇਹਨਾਂ ਦੇ ਕੋਲ ਜਵਾਬ ਨਹੀਂ, ਇਹ ਸੱਤਾ ਦੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਹੈਗੇ। ਸੋ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਰੀਕ ਨੂੰ ਲੋਕਾਂ ਨੇ ਇਹਨਾਂ ਨੂੰ ਦਿਖਾਈ ਦੇਣਾ ਹੀ ਆ ਕਿ ਇਹਨਾਂ ਦੀ ਅਸਲੀਅਤ VOTING ਕੀ ਆ, ਅਸਲੀਅਤ ਇਹਨਾਂ ਦੀ ਜਿਹੜੀ ਵੀ ਹੈਸੀਅਤ ਕੀ ਆ, ਉਹ ਇਹਨਾਂ ਨੂੰ ਲੋਕਾਂ ਨੇ ਦਿਖਾਈ ਦੇਣੀ ਆ। ਸੋ ਅਸੀਂ ਤਾਂ ਆਪਣਾ ਮਤਲਬ ਕਿ ਚਾਰ ਵਜੇ ਤੱਕ ਇਹਨਾਂ ਦੀ ਵੇਟ ਕਰਨੀ ਹੈ ਕਿ ਚਾਰ ਵਜੇ ਤੱਕ ਆ ਕੇ ਸਾਡੀਆਂ ਗੱਲਾਂ ਦੇ ਜਵਾਬ ਦੇਣ, ਨਹੀਂ ਉਹ ਤੋਂ ਬਾਅਦ ਅਸੀਂ ਆਪਦਾ ਧਰਨਾ ਸਾਡਾ ਸ਼ੰਭੂ ਚ ਮੋਰਚੇ ਚੱਲੇ ਰਿਹਾ, ਅਸੀਂ ਆਪਦਾ ਉੱਧਰ ਫੋਕਸ ਕਰਾਂਗੇ।
ਸੋ ਕਿਸਾਨ ਕਹਿੰਦੇ ਨਜ਼ਰ ਆਏ ਵੀ ਸਾਡਾ ਚਾਰ ਵਜੇ ਤੱਕ ਦਾ ਇਹ ਧਰਨਾ ਗਾ, ਅਸੀਂ ਪਹਿਲਾਂ ਕਾਲ ਕਰਕੇ ਆਇਆਂਗੇ ਵੀ ਅਸੀਂ ਜਿਹੜੇ ਸਾਡੇ ਸਵਾਲ ਨੇ, ਕਿਉਂਕਿ ਵੱਖ-ਵੱਖ ਸਮੇਂ ਦੇ ਉੱਪਰ ਭਾਜਪਾ ਦੇ ਉਮੀਦਵਾਰਾਂ ਦੇ ਵੱਲੋਂ, ਭਾਜਪਾ ਦੀ ਲੀਡਰਸ਼ਿਪ ਦੇ ਵੱਲੋਂ ਕਿਸਾਨ ਜਥੇਬੰਦੀਆਂ ਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਇਹ ਸਾਡੇ ਜਿਹੜੀ ਕੰਪੇਨ ਆ ਉਹਨਾਂ ਨੂੰ ਪ੍ਰਭਾਵਿਤ ਕਰ ਰਹੇ ਨੇ, ਸਾਡੀ ਕੰਪੇਨ ਦੇ ਵਿੱਚ ਪਹੁੰਚ ਕੇ ਕਿਸਾਨਾਂ ਦੇ ਵੱਲੋਂ ਸਾਡੀ ਕੰਪੇਨ ਨੂੰ ਖਰਾਬ ਕੀਤਾ ਜਾਂਦਾ। ਲੇਕਿਨ ਹੁਣ ਕਿਸਾਨਾਂ ਦੇ ਵੱਲੋਂ ਇਹਨਾਂ ਇਲਜ਼ਾਮਾਂ ਦਾ ਵੀ ਜਵਾਬ ਦਿੰਦੇ ਹੋਏ ਇਹਨਾਂ ਨੇ ਕਿਹਾ ਵੀ ਅਸੀਂ ਕਾਲ ਕਰਕੇ ਆਏ ਆਪਣੇ ਸਵਾਲਾਂ ਦੇ ਜਵਾਬ ਲੈਣ ਲਈ। ਅਸੀਂ ਜਿਹੜੇ ਪਿਛਲੇ ਦਿਨਾਂ ਦੇ ਸਿਨੈਰੀਓ ਹੋਇਆਗਾ ਉਸ ਦੇ ਅਕੋਰਡਿੰਗ ਆਪਣੇ ਸਵਾਲ ਨੇ ਜਿਹੜੇ ਉਹ ਇਹਨਾਂ ਉਮੀਦਵਾਰਾਂ ਨੂੰ ਕਰਾਂਗੇ, ਕਿਉਂਕਿ ਇਹ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਨੇ ਅੱਜ ਦੀ ਘੜੀ। ਸੋ ਇਹ ਕਹਿ ਰਹੇ ਨੇ ਵੀ ਅਸੀਂ ਉਹਨਾਂ ਕੋਲ ਪਹੁੰਚਣ, ਲੇਕਿਨ ਸਵੇਰ ਤੋਂ ਹੁਣ ਦੁਪਹਿਰ ਹੋ ਚੁੱਕੇ, ਚਾਰ ਵਜੇ ਤੱਕ ਦਾ ਟਾਈਮ ਕਿਸਾਨਾਂ ਦੇ ਵੱਲੋਂ ਪਰਨੀਤ ਕੌਰ ਜੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਪਟਿਆਲਾ ਤੋਂ ਉਹਨਾਂ ਦੇ ਲਈ ਹੈ ਇਹ। ਪਰ ਹੁਣ ਕਿਹਾ ਵੀ ਹੁਣ ਤੱਕ ਉਹਨਾਂ ਦਾ ਕੋਈ ਵੀ ਕਰੀਬੀ ਜਾਂ ਪਰਨੀਤ ਕੌਰ ਖੁਦ ਇਹਨਾਂ ਕੋਲੇ ਨਹੀਂ ਪਹੁੰਚੇ, ਸਵਾਲਾਂ ਦੇ ਜਵਾਬ ਦੇਣ ਨਹੀਂ ਪਹੁੰਚੇ। ਤੇ ਇਹਨਾਂ ਨੇ ਕਿਹਾ ਵੀ ਜੇਕਰ ਅੱਜ ਵੀ ਉਹਨਾਂ ਨੇ ਸਵਾਲਾਂ ਦੇ ਜਵਾਬ ਨਾ ਦਿੱਤੇ ਤਾਂ ਸਮਝ ਲਿਆ ਜਾਏਗਾ ਕਿ ਭਾਰਤੀ ਜਨਤਾ ਪਾਰਟੀ ਕੋਲ ਕਿਸਾਨਾਂ ਦੇ ਇਹਨਾਂ ਸਵਾਲਾਂ ਦੇ ਕੋਈ ਜਵਾਬ ਹੀ ਨਹੀਂ। ਤੇ ਇੱਕ ਤਰੀਕ ਨੂੰ, ਆਉਣ ਵਾਲੀ ਇੱਕ ਤਰੀਕ ਨੂੰ ਇਹ ਕਹਿੰਦੇ ਨੇ ਕਿ ਵੱਡਾ ਖਮਿਆਜ਼ਾ ਭਾਰਤੀ ਜਨਤਾ ਪਾਰਟੀ ਨੂੰ ਇਸ ਮਾਮਲੇ ਭੁਗਤਣਾ ਪੈ ਸਕਦਾ ਹੈਗਾ। ਦਵਿੰਦਰ ਸਿੰਘ ਕੈਮਰਾਮੈਨ ਦੇ ਨਾਲ ਲਖਵਿੰਦਰ ਸਿੰਘ ਮਾਨ, ਪਟਿਆਲਾ।